ਆਮ ਤੌਰ ਤੇ ਜਦੋਂ ਕੋਈ ਸਾਡਾ ਜਾਣਕਾਰ, ਕੋਈ ਸਾਥੀ ਜਦੋਂ ਬਿਮਾਰ ਹੋ ਜਾਂਦਾ ਹੈ, ਤਾਂ ਉਹਨੂੰ ਜਦੋਂ ਕਿਤੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਨਾ, ਤਾਂ ਅਸੀਂ ਸੋਚਦੇ ਹਾਂ ਸਾਰੇ ਕਿ ਅਸੀਂ ਉਹਦਾ ਪਤਾ ਲੈ ਕੇ ਆਈਏ। ਜਿਹੜੇ ਘਰੇ ਕਈ ਵਾਰੀ ਮਰੀਜ਼ ਹੁੰਦਾ ਹੈ, ਉਹ ਸਾਰਾ ਪਰਿਵਾਰ ਉਸ ਮਰੀਜ਼ ਨੂੰ ਸਾਂਭਣ ਤੇ ਲੱਗਿਆ ਹੁੰਦਾ ਹੈ, ਤੇ ਅਸੀਂ ਪਤਾ ਲੈਣ ਵਾਲੇ ਕਈ ਵਾਰੀ ਪੰਜ ਸੱਤ ਜਣੇ ਇਕੱਠੇ ਹੋ ਕੇ ਚਲੇ ਜਾਂਦੇ ਆ ਅਗਲੇ ਦੇ ਘਰੇ। ਪਾਗਲ ਹੋ ਜਾਂਦਾ ਸਾਨੂੰ ਦੱਸਦਾ ਦੱਸਦਾ ਹਾਲ, ਕਿਉਂਕਿ ਅਸੀਂ ਸਾਰੇ ਅੱਡ ਅੱਡ ਪੁੱਛਦੇ ਹਾਂ ਕਿ ਤੈਨੂੰ ਕੀ ਹੋ ਗਿਆ। ਕਈ ਵਾਰੀ ਨਾ ਅਸੀਂ ਪਤਾ ਲੈਣ ਨਹੀਂ ਜਾਂਦੇ, ਅਸੀਂ ਪਤਾ ਦੇਣ ਜਾਂਦੇ ਹਾਂ। ਤਾਂ ਉਹ ਪਹਿਲੇ ਜਿਹੜੇ ਪਰੇਸ਼ਾਨ ਪਰੇਸ਼ਾਨੀ 'ਚ ਹੁੰਦਾ ਉਹ ਪਰਿਵਾਰ ਜਾਂ ਉਹ ਉਸ ਘਰ ਦੇ ਜੀ, ਉਹ ਵਿਚਾਰੇ ਹੋਰ ਪਰੇਸ਼ਾਨੀ 'ਚ ਆ ਜਾਂਦੇ ਆ ਵੀ ਹੁਣ ਅਸੀਂ ਕੀ ਕਰੀਏ। ਉਸ ਪਰਿਵਾਰ ਨੂੰ ਕਿਸੇ ਤਰ੍ਹਾਂ ਦੀ ਲੋੜ ਹੈ, ਉਹਨੂੰ ਕਿਸੇ ਵੀ ਤਰ੍ਹਾਂ ਦੀ ਲੋੜ ਹੈ, ਉਹਨੂੰ ਲੋੜ ਪੁੱਛੋ। ਸਾਡਾ ਮਤਲਬ ਦਿਖਾਵਾ ਕਰਨਾ ਨਹੀਂ ਹੈਗਾ, ਪਰ ਦੁਨੀਆਦਾਰੀ ਬੜੀ ਦਿਖਾਵੇ ਦੇ ਵਿੱਚ ਹੈ। ਦੋਸਤੋ, ਸਾਡੇ ਸਰਕਲ ਵਿੱਚ, ਸਾਡੇ ਫਰੈਂਡ ਸਰਕਲ ਦੇ ਵਿੱਚ, ਸਾਡੀ ਰਿਸ਼ਤੇਦਾਰੀ ਵਿੱਚ ਅਕਸਰ ਹੀ ਬਿਮਾਰੀਆਂ ਆਉਂਦੀਆਂ ਨੇ, ਮਰੀਜ਼ ਆਉਂਦੇ ਨੇ, ਮਰੀਜ਼ ਹੁੰਦੇ ਨੇ ਤੇ ਅਸੀਂ ਉਹਨਾਂ ਕੋਲੇ ਜਾਂਦੇ ਹਾਂ। ਸਾਨੂੰ ਮਰੀਜ਼ ਕੋਲ ਕਿਸ ਤਰ੍ਹਾਂ ਜਾਣਾ ਚਾਹੀਦਾ ਹੈ, ਆਓ ਅੱਜ ਇਸ ਬਾਰੇ ਗੱਲ ਕਰਦੇ ਹਾਂ। ਮੈਂ ਜਗਜੀਵਨ ਸਿੰਘ ਆਲੀਕੇ। ਸਮਾਜਿਕ ਜ਼ਿੰਦਗੀ ਵਿੱਚ ਵਿਚਰਦੇ ਹੋਏ ਅਸੀਂ ਸਾਰੇ ਆਪਣੀ ਜ਼ਿੰਦਗੀ ਜਿਉਂਦੇ ਹਾਂ, ਜਿਸ ਦੇ ਤਹਿਤ ਸਾਡਾ ਸਰਕਲ ਬਣਦਾ ਹੈ। ਉਹ ਸਰਕਲ ਸਾਡੀ ਰਿਸ਼ਤੇਦਾਰੀ ਦਾ ਹੁੰਦਾ ਹੈ, ਉਹ ਸਰਕਲ ਸਾਡਾ ਫਰੈਂਡ ਦਾ ਹੁੰਦਾ ਹੈ, ਜਾਂ ਜਿਸ ਤਰ੍ਹਾਂ ਦਾ ਵੀ ਸਾਡੇ ਸਨੇਹ, ਪਿਆਰ, ਮੁਹੱਬਤ, ਸਾਡਾ ਲਗਾਓ ਹੁੰਦਾ, ਉਹਦੇ ਵਿੱਚੋਂ ਸਾਡਾ ਸਰਕਲ ਬਣਦਾ ਹੈ। ਤਾਂ ਉਹਦੇ ਵਿੱਚ ਇੱਕ ਗੱਲ ਜਦੋਂ ਅਸੀਂ ਦੇਖਦੇ ਨਾ ਕਿ ਆਮ ਤੌਰ ਤੇ ਜਦੋਂ ਕੋਈ ਸਾਡਾ ਜਾਣਕਾਰ, ਕੋਈ ਸਾਥੀ ਜਦੋਂ ਬਿਮਾਰ ਹੋ ਜਾਂਦਾ ਹੈ, ਤਾਂ ਉਹਨੂੰ ਜਦੋਂ ਕਿਤੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਨਾ, ਤਾਂ ਅਸੀਂ ਸੋਚਦੇ ਹਾਂ ਸਾਰੇ ਕਿ ਅਸੀਂ ਉਹਦਾ ਪਤਾ ਲੈ ਕੇ ਆਈਏ। ਇਹ ਬਹੁਤ ਚੰਗੀ ਗੱਲ ਹੈ, ਸਾਨੂੰ ਪਤਾ ਲੈਣਾ ਚਾਹੀਦਾ ਹੈ, ਸਾਨੂੰ ਜਾਣਾ ਚਾਹੀਦਾ ਹੈ, ਕਿਉਂਕਿ ਉਸ ਨਾਲ ਜਿਹੜਾ ਸਾਡਾ ਉਹ ਸਾਥੀ ਹੈ, ਉਹਦਾ ਪਰਿਵਾਰ ਹੈ, ਉਹਨੂੰ ਹੌਸਲਾ ਬਣਦਾ ਹੈ ਕਿ ਮੇਰੇ ਨਾਲ ਇਹ ਮੇਰੇ ਲੋਕ ਹੈ ਜਿਹੜੇ ਮੇਰੇ ਮਿੱਤਰ ਨੇ, ਮੇਰੇ ਪਿਆਰੇ, ਮੇਰੇ ਰਿਸ਼ਤੇਦਾਰ ਮੇਰੇ ਨਾਲ ਖੜੇ ਆ ਤੇ ਮੈਨੂੰ ਕਿਸੇ ਤਰ੍ਹਾਂ ਦੀ ਦੁੱਖ ਤਕਲੀਫ ਨਹੀਂ ਆਉਣ ਦੇਣਗੇ। ਪਰ ਨਾ ਆਮ ਤੌਰ ਤੇ ਜ਼ਿੰਦਗੀ ਦੇ ਤਜਰਬੇ ਚੋਂ ਤੁਸੀਂ ਵੀ ਕਦੇ ਨੋਟ ਕੀਤਾ ਹੋਣਾ, ਦੇਖਿਆ ਹੋਣਾ ਕਿ ਕਈ ਵਾਰੀ ਨਾ ਅਸੀਂ ਪਤਾ ਲੈਣ ਨਹੀਂ ਜਾਂਦੇ, ਅਸੀਂ ਪਤਾ ਦੇਣ ਜਾਂਦੇ ਹਾਂ। ਕਿਵੇਂ ਭਲਾ? ਸ਼ਾਇਦ ਤੁਹਾਡੇ ਸਮਝ ਆ ਗਈ ਹੋਊ ਗੱਲ ਥੋੜੀ ਬਹੁਤੀ ਤਾਂ ਵੀ ਗੱਲ ਕਿੱਧਰ ਨੂੰ ਜਾਂਦੀ ਹੈ ਇਹ। ਜਿਹੜੇ ਘਰੇ ਕਈ ਵਾਰੀ ਮਰੀਜ਼ ਹੁੰਦਾ ਹੈ, ਉਹ ਸਾਰਾ ਪਰਿਵਾਰ ਉਸ ਮਰੀਜ਼ ਨੂੰ ਸਾਂਭਣ ਤੇ ਲੱਗਿਆ ਹੁੰਦਾ ਹੈ, ਸਾਹਮਣੇ ਹੀ ਹੁੰਦਾ, ਉਹਨਾਂ ਦੀ ਜ਼ਿੰਮੇਵਾਰੀ ਵੀ ਹੁੰਦੀ ਹੈ। ਤੇ ਅਸੀਂ ਪਤਾ ਲੈਣ ਵਾਲੇ ਕਈ ਵਾਰੀ ਪੰਜ ਸੱਤ ਜਣੇ ਇਕੱਠੇ ਹੋ ਕੇ ਚਲੇ ਜਾਂਦੇ ਆ ਅਗਲੇ ਦੇ ਘਰੇ। ਉਦੋਂ ਬਾਅਦ ਅਸੀਂ ਸਵੇਰੇ ਜਾਂਦੇ ਹਾਂ ਤੇ ਫਿਰ ਮਰੀਜ਼ ਨਾਲ ਗੱਲਬਾਤ ਕਰਦੇ ਹਾਂ, ਤੇ ਪਹਿਲਾਂ ਤਾਂ ਮਰੀਜ਼ ਹੀ ਪਾਗਲ ਹੋ ਜਾਂਦਾ ਸਾਨੂੰ ਦੱਸਦਾ ਦੱਸਦਾ ਹਾਲ, ਕਿਉਂਕਿ ਅਸੀਂ ਸਾਰੇ ਅੱਡ ਅੱਡ ਪੁੱਛਦੇ ਹਾਂ ਕਿ ਤੈਨੂੰ ਕੀ ਹੋ ਗਿਆ।
ਉਦੋਂ ਬਾਅਦ ਫੇਰ ਕੀ ਕਰਦੇ ਆਪਾਂ? ਫੇਰ ਉਹਨਾਂ ਨੂੰ ਉਹਨਾਂ ਨੂੰ ਇਹ ਗੱਲ ਕਹਿੰਦੇ ਆ, ਜਾਂ ਉਹ ਪਰਿਵਾਰ ਆਪਣੇ ਆਪ ਹੀ ਸਾਡੇ ਲਈ ਪ੍ਰਬੰਧ ਕਰਦਾ ਹੈ ਖਾਣੇ ਦਾ, ਰਹਿਣ ਦਾ, ਹੋਰ ਕਿੰਨੀਆਂ ਚੀਜ਼ਾਂ ਦਾ। ਤਾਂ ਉਹ ਪਹਿਲੇ ਜਿਹੜੇ ਪਰੇਸ਼ਾਨ ਪਰੇਸ਼ਾਨੀ 'ਚ ਹੁੰਦਾ ਉਹ ਪਰਿਵਾਰ ਜਾਂ ਉਹ ਉਸ ਘਰ ਦੇ ਜੀ, ਉਹ ਵਿਚਾਰੇ ਹੋਰ ਪਰੇਸ਼ਾਨੀ 'ਚ ਆ ਜਾਂਦੇ ਆ ਵੀ ਹੁਣ ਅਸੀਂ ਕੀ ਕਰੀਏ। ਮੈਨੂੰ ਲੱਗਦਾ ਸਾਨੂੰ ਜਾਣਾ ਚਾਹੀਦਾ, ਬਿਲਕੁਲ ਜਾਣਾ ਚਾਹੀਦਾ, ਸਾਨੂੰ ਹੌਸਲਾ ਵੀ ਦੇਣਾ ਚਾਹੀਦਾ। ਸਾਡਾ ਸਮਾਜਿਕ ਸਰਕਲ ਹੈ, ਇਹਨੂੰ ਸਾਨੂੰ ਬਰਕਰਾਰ ਵੀ ਰੱਖਣਾ ਚਾਹੀਦਾ। ਪਰ ਜੇ ਅਸੀਂ ਇਹਨੂੰ ਥੋੜਾ ਜਿਹਾ ਬਦਲ ਲਈਏ ਸਿਸਟਮ ਨੂੰ, ਜੇ ਅਸੀਂ ਕਿਸੇ ਕੋਲੇ ਜਾਈਏ ਤਾਂ ਵਾਕਈ ਉਹਦਾ ਪਤਾ ਲੈ ਕੇ ਆਈਏ। ਮੇਰਾ ਕਹਿਣ ਤੋਂ ਭਾਵ, ਜੇ ਕੋਈ ਮਰੀਜ਼ ਹੈ, ਉਸ ਪਰਿਵਾਰ ਨੂੰ ਕਿਸੇ ਤਰ੍ਹਾਂ ਦੀ ਲੋੜ ਹੈ, ਉਹਨੂੰ ਕਿਸੇ ਵੀ ਤਰ੍ਹਾਂ ਦੀ ਲੋੜ ਹੈ, ਉਹਨੂੰ ਲੋੜ ਪੁੱਛੋ ਕਿ ਤੁਹਾਨੂੰ ਕਿਸ ਤਰ੍ਹਾਂ ਦੀ ਲੋੜ ਹੈ। ਜੇਕਰ ਉਹਨੂੰ ਕਿਸੇ ਤਰ੍ਹਾਂ ਦੀ ਕੱਪੜੇ ਲੀੜੇ ਦੀ ਲੋੜ ਹੈ, ਉਹ ਉਹਨੂੰ ਪਹੁੰਚਾਓ। ਜੇਕਰ ਉਹਨੂੰ ਕਿਸੇ ਤਰ੍ਹਾਂ ਦੀ ਕੋਈ ਪੈਸੇ ਦੀ ਲੋੜ ਹੈ, ਉਹ ਉਹਨੂੰ ਪਹੁੰਚਾਓ। ਔਰ ਜੇ ਮਰੀਜ਼ ਨੂੰ ਸਾਂਭਣ ਲਈ ਉਹਨੂੰ ਸਾਡੀ ਹੈਲਪ ਦੀ ਲੋੜ ਹੈ ਕਿ ਉਹ ਅਸੀਂ ਉਸ ਪਰਿਵਾਰ ਨੂੰ ਇੱਕ ਦਿਨ ਰਿਲੈਕਸ ਕਰ ਸਕੀਏ ਕਿ ਤੁਸੀਂ ਸਾਈਡ ਤੇ ਹੋ ਜਾਓ, ਅਸੀਂ ਤੁਹਾਡੇ ਮਰੀਜ਼ ਨੂੰ ਇੱਕ ਦਿਨ ਸਾਂਭਦੇ ਹਾਂ। ਮੈਨੂੰ ਲੱਗਦਾ ਵੀ ਅਸਲੀ ਰੂਪ ਦੇ ਵਿੱਚ ਸਾਡਾ ਪਤਾ ਲੈਣ ਦਾ ਆਹ ਮਤਲਬ ਹੈ। ਸਾਡਾ ਮਤਲਬ ਦਿਖਾਵਾ ਕਰਨਾ ਨਹੀਂ ਹੈਗਾ, ਪਰ ਦੁਨੀਆਦਾਰੀ ਬੜੀ ਦਿਖਾਵੇ ਦੇ ਵਿੱਚ ਹੈ। ਮੈਂ ਜ਼ਿਆਦਾਤਰ ਮਤਲਬ ਜਿਹੜੇ ਲੋਕ ਹੈ ਉਹਨਾਂ ਦੀ ਗੱਲ ਕਰਦਾ, ਸਾਰੇ ਨਹੀਂ, ਸਾਰੇ ਤਾਂ ਕੋਈ ਵੀ ਗੱਲ ਨਹੀਂ ਹੁੰਦੀ, ਪਰ ਇਸ ਤਰ੍ਹਾਂ ਦਾ ਵਾਪਰਦਾ ਹੈ। ਸੋ ਆਪਾਂ ਇਸ ਪ੍ਰਥਾ ਨੂੰ ਥੋੜਾ ਚੇਂਜ ਕਰੀਏ, ਇਹਨੂੰ ਬਦਲੀਏ, ਆਪਾਂ ਇਸ ਪਾਸੇ ਵੱਲ ਆਈਏ ਵੀ ਜੇ ਕੋਈ ਉਸ ਮਰੀਜ਼ ਦੇ ਰਿਗਾਰਡਿੰਗ ਉਹਨਾਂ ਨੂੰ ਕੋਈ ਲੋੜ ਹੋਵੇ, ਕੋਈ ਜ਼ਰੂਰਤ ਹੋਵੇ, ਅਸੀਂ ਉਹ ਪੂਰੀ ਕਰੀਏ, ਤਾਂ ਹੀ ਮੈਨੂੰ ਲੱਗਦਾ ਅਸੀਂ ਸਹੀ ਮਰੀਜ਼ ਦਾ ਪਤਾ ਲੈ ਸਕਦੇ ਹਾਂ। ਬਹੁਤ ਬਹੁਤ ਧੰਨਵਾਦ।